ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਜੀ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਪੇਂਟ ਵਾਲੇ ਸੂਟ। ਅਸੀਂ ਖੁਦ ਰੈਡੀ ਕਰਦੇ ਹਾਂ ਇਹ ਸੂਟ। ਜੇ ਕਿਸੇ ਨੇ ਵੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ, ਮਤਲਬ ਕਿ ਹੈਲੋ ਲਿਖ ਕੇ WhatsApp ਤੇ ਤੁਸੀਂ ਭੇਜ ਸਕਦੇ ਹੋ ਜੀ। ਤੇ ਆਪਣੇ ਕੋਲ ਇੱਕ ਇਹ ਵਾਲਾ ਸੂਟ ਆਇਆ, ਪੇਂਟ ਕੀਤਾ ਹੋਇਆ ਘੇਰੇ ਦੇ ਉੱਪਰ। ਇਹ ਮਤਲਬ ਕਿ ਘੇਰੇ ਨੂੰ ਜਾਂਦੀਆਂ ਨੇ, ਇਹ ਟੇਢੀ ਉਹ ਹੈਗੀ ਬੇਲ ਪਾਈ ਹੋਈ ਇਸ ਤਰ੍ਹਾਂ, ਤੇ ਆਹ ਵਾਲੀ ਨੈਕ ਦੇ ਉੱਪਰ ਆਊਗੀ, ਇਸ ਤਰ੍ਹਾਂ ਨੈਕ ਦੇ ਉੱਪਰ ਆਊਗੀ ਇਹ ਵਾਲੀ। ਤੇ ਇਸੇ ਤਰ੍ਹਾਂ ਹੀ ਇਹਦੇ ਬਾਜੂ ਦੇ ਉੱਪਰ ਆਈ, ਬਾਜੂ ਦੇ ਵੀ ਫਲਾਵਰ ਦਿੱਤੇ ਹੋਏ ਨੇ। ਇਹ ਆਹ ਚੀਜ਼ ਬਾਜੂ ਦੇ ਉੱਪਰ ਆ ਜੂਗੀ ਜੀ, ਇਸ ਤਰ੍ਹਾਂ ਦੋਨੇ ਬਾਜੂਆਂ ਤੇ ਆ ਜੂਗੀ ਜੀ। ਛੋਟੇ ਛੋਟੇ ਫਲਾਵਰ ਦਿੱਤੇ ਨੇ ਬਾਜੂ ਦੇ ਉੱਪਰ, ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਲੈਸ ਵਗੈਰਾ ਵੀ ਤੁਸੀਂ ਲਾ ਕੇ ਫਿਨਿਸ਼ਿੰਗ ਦੇ ਕੇ ਤਿਆਰ ਕਰਵਾ ਸਕਦੇ ਹੋਗੇ। ਤੇ ਇੱਕ ਆਪਣੇ ਕੋਲੇ ਹੈਗਾ ਦੂਸਰਾ ਇਹ ਵਾਲਾ ਸੂਟ। ਇਹ ਇਸ ਤਰ੍ਹਾਂ ਹੀ ਮਤਲਬ ਕਿ ਸਿੱਧਾ ਸਾਹਮਣੇ ਨੈਕ ਨੂੰ ਜਾਂਦਾ ਇਹ, ਫਰੰਟ ਦੇ ਉੱਪਰ, ਕਮੀਜ਼ ਦੇ ਉੱਪਰ, ਸ਼ਰਟ ਦੇ ਉੱਪਰ ਆਊਗਾ ਇਹ ਫਲਾਵਰ। ਬਹੁਤ ਸੋਹਣਾ ਗਾ, ਬਣ ਕੇ ਤਿਆਰ ਹੋਊਗਾ ਜੀ ਜਦੋਂ ਫਿਰ ਪਤਾ ਲੱਗਦਾ ਆਪਾਂ ਨੂੰ। ਤੇ ਇਹ ਵਾਲੀ ਚੀਜ਼ ਆਊਗੀ ਇਹਦੇ ਬਾਜੂ ਦੇ ਉੱਪਰ, ਇਸ ਤਰ੍ਹਾਂ ਬਾਜੂ ਤੇ ਆਊਗਾ ਜੀ ਇਹ ਵਾਲੀ ਚੀਜ਼। ਬਹੁਤ ਸੋਹਣਾ ਸੂਟ ਬਣੂਗਾ ਜੀ। ਤੇ ਇੱਕ ਆਪਣੇ ਕੋਲੇ ਹੈਗਾ ਇਹ ਵਾਲਾ ਸੂਟ। ਇਹਦੇ ਵਾਲੀ ਬੇਲ ਆਪਾਂ ਘੇਰੇ ਤੇ ਦਿੱਤੀ ਹੋਈ ਹੈ ਜੀ। ਗ੍ਰੀਨ ਕਲਰ ਦਾ ਸੂਟ ਹੈ, ਇਸ ਤਰ੍ਹਾਂ ਬਹੁਤ ਸੋਹਣਾ ਸੂਟ ਬਣੂਗਾ ਜੀ ਇਹ ਵੀ। ਤੇ ਇਸ ਤਰ੍ਹਾਂ ਹੀ ਫਲਾਵਰ ਇੱਕ ਬਾਜੂ ਦੇ ਉੱਪਰ ਦਿੱਤਾ ਹੋਇਆ ਆਪਣਾ। ਆਪਣੇ ਕੋਲ ਸੂਟ ਬਹੁਤ ਰੈਡੀ ਹੋ ਚੁੱਕੇ ਨੇ ਇਹ ਵਾਲੇ, ਜੇ ਕਿਸੇ ਨੇ ਵੀ ਲੈਣੇ ਨੇ ਤਾਂ ਲੈ ਸਕਦੇ ਹੋ। ਤੇ ਇੱਕ ਸੂਟ ਆਪਣੇ ਕੋਲੇ ਹੈਗਾ ਗ੍ਰੇ ਕਲਰ ਦਾ ਜੀ, ਇਸ ਤਰ੍ਹਾਂ ਇਹ ਵਾਲੀ ਸ਼ਰਟ ਹੈ ਇਹਦੀ। ਇਸ ਤਰ੍ਹਾਂ ਫਲਾਵਰ ਦੀ ਸ਼ੇਡ ਬਣਾਈ ਹੋਈ ਹੈ, ਫਲਾਵਰ ਬਣਾਏ ਹੋਏ ਨੇ ਜੀ। ਤੇ ਇਸ ਤਰ੍ਹਾਂ ਹੀ ਇਹਦੇ ਬਾਜੂ ਦੇ ਉੱਪਰ ਦਿੱਤਾ ਹੋਇਆ ਫਲਾਵਰ, ਇਸ ਤਰ੍ਹਾਂ ਇੱਕ ਇੱਕ ਫਲਾਵਰ ਬਾਜੂ ਤੇ ਦਿੱਤਾ ਹੋਇਆ ਜੀ ਆਪਾਂ ਨੇ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਗੇ ਜੀ ਇਹ। ਤੇ ਹੁਣ ਆਪਣੇ ਕੋਲੇ ਲਾਸਟ ਹੈਗਾ ਜੀ ਇੱਕ ਸੂਟ ਬਲੈਕ ਕਲਰ ਦਾ। ਇਹ ਵਾਲਾ ਆਉਂਦਾ ਇਹਦੇ ਘੇਰੇ ਦੇ ਉੱਪਰ ਜੀ ਫਲਾਵਰ ਇਸ ਤਰ੍ਹਾਂ, ਤੇ ਬਹੁਤ ਸੋਹਣਾ ਸੂਟ ਆ, ਕੱਪੜਾ ਵੀ ਫਿਓਨਾ ਦਾ ਹੀ ਇਹ। ਤੇ ਇਹ ਵਾਲੀ ਚੀਜ਼ ਆਊਗੀ ਇਹਦੇ ਘੇਰੇ ਦੇ ਉੱਪਰ ਆਈ ਇਹ ਵਾਲੀ, ਇੱਕ ਮੂਹਰੀ ਦੇ ਉੱਪਰ ਆਊਗੀ ਇਹ ਵਾਲੀ ਆਊਗੀ ਜਿਹੜੀ ਮੂਹਰੀ ਤੇ ਆਊਗੀ, ਇਸ ਤਰ੍ਹਾਂ ਮੂਹਰੀ ਦੇ ਉੱਪਰ ਆ ਜੂਗੀ ਇਹ ਵਾਲੀ ਚੀਜ਼। ਤੇ ਫਿਰ ਉਹਨਾਂ ਦਾ ਸੂਟ ਹੈ ਇਹ, ਨਾਲ ਦੁਪੱਟਾ ਹੈ ਇਸ ਤਰ੍ਹਾਂ ਦਾ ਇਹਦਾ ਦੁਪੱਟਾ ਹੈ। ਦੁਪੱਟਾ ਇਹਦੇ ਨਾਲ ਆਪਾਂ ਮਸਲੀਨ ਦਾ ਲਾਇਆ ਹੋਇਆ ਜੀ, ਬਹੁਤ ਸੋਹਣਾ ਚੈੱਕ ਦੇ ਵਿੱਚ ਦੁਪੱਟਾ ਹੈਗਾ। ਤੇ ਇਹ ਦੁਪੱਟਾ ਇਹਦਾ ਇਸ ਤਰ੍ਹਾਂ ਰੈਡੀ ਹੋਇਆ ਹੋਇਆ, ਦੁਪੱਟੇ ਦੇ ਦੋਨੇ ਸਾਈਡਾਂ ਦੇ ਉੱਪਰ ਪੇਂਟ ਕੀਤਾ ਹੋਇਆ ਜੀ।
ਇਸ ਤਰ੍ਹਾਂ ਪੇਂਟ ਕੀਤਾ ਹੋਇਆ ਦੁਪੱਟੇ ਦੇ ਸਾਈਡਾਂ ਦੇ ਉੱਪਰ, ਦੋਨੇ ਸਾਈਡਾਂ ਪੇਂਟ ਕੀਤਾ ਹੋਇਆ ਦੋਨੇ ਸਾਈਡਾਂ ਦੇ ਉੱਪਰ। ਦੂਸਰੀ ਸਾਈਡ ਵੀ ਇਸ ਤਰ੍ਹਾਂ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਵੀ। ਜਿਹੜੇ ਪਹਿਲਾਂ ਦਿਖਾਏ ਸੀ ਤੁਹਾਨੂੰ, ਉਹ ਵਿਦਆਊਟ ਦੁਪੱਟਾ ਸੀਗਾ ਤੇ ਇੱਕ ਸੂਟ ਆਪਾਂ ਦੁਪੱਟੇ ਨਾਲ ਰੈਡੀ ਕਰਵਾਇਆ ਜੀ। ਸੂਟ ਬਹੁਤ ਸੋਹਣਾ ਹੈਗਾ, ਬਣ ਕੇ ਪਤਾ ਲੱਗਦਾ ਜੀ। ਬਾਕੀ ਤੁਸੀਂ ਜੇ ਲੈਸ ਵਗੈਰਾ ਦੀ ਫਿਨਿਸ਼ਿੰਗ ਦੇਣੀ ਹੈ ਤਾਂ ਉਹ ਵੀ ਦੇ ਸਕਦੇ ਹੋ ਜੀ। ਤੇ ਜੇ ਕਿਸੇ ਨੇ ਮੰਗਵਾਉਣੇ ਨੇ ਤਾਂ ਹੈਲੋ ਲਿਖ ਕੇ WhatsApp ਦੇ ਉੱਪਰ ਸਕਰੀਨਸ਼ਾਟ ਲੈ ਕੇ ਹੀ ਭੇਜ ਸਕਦੇ ਹੋ ਸਾਨੂੰ। ਜੇ ਕਿਸੇ ਨੇ ਪੇਂਟ ਵਗੈਰਾ ਵੀ ਕਰਵਾਉਣੇ ਨੇ ਤਾਂ ਤੁਸੀਂ ਆਪਦਾ ਕੱਪੜਾ ਵੀ ਲੈ ਕੇ ਸਾਨੂੰ ਭੇਜ ਸਕਦੇ ਹੋ, ਨਹੀਂ ਸਾਨੂੰ ਕੱਪੜਾ ਦੱਸ ਸਕਦੇ ਹੋ ਵੀ ਇਸ ਕੱਪੜੇ ਦੇ ਉੱਪਰ ਰੈਡੀ ਕਰਵਾਓ ਜੀ, ਅਸੀਂ ਉਹ ਵੀ ਕਰਵਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।